3 ਨਵੰਬਰ ਨੂੰ ਰਾਤ ਇੱਕ ਮਾਨਕੀ ਪਿੰਡ ਵਿਖੇ ਫਾਇਰਿੰਗ ਹੋਈ ਸੀ ਜਿੱਥੇ ਇੱਕ ਧਰਮਵੀਰ ਏਲੀਅਸ ਧਰਮਾ ਤੇ ਉਹਦਾ ਇੱਕ ਸਾਥੀ ਗੁਰਵਿੰਦਰ ਤੇ ਉਹਨਾਂ ਦੇ ਨਾਲ ਇੱਕ ਹੋਰ ਸਾਥੀ ਲਵਪ੍ਰੀਤਾ ਤਿੰਨ ਮੁੰਡੇ ਖੜੇ ਸੀਗੇ ਇਹਨਾਂ ਦੇ ਉੱਪਰ ਦੋ ਬਾਈਕਸ ਬਾਈਕ ਦੇ ਉੱਪਰ ਚਾਰ ਬਾਈਕ ਸਵਾਰ ਆਏ ਜਿਨ੍ਹਾਂ ਨੇ ਫਾਇਰਿੰਗ ਕੀਤੀ ਇਸ ਫਾਇਰਿੰਗ ਦੇ ਵਿੱਚ ਤਰਮਾ ਜੋ ਪਰਸਨ ਹੈ ਉਹਨੂੰ ਬਰਸ਼ ਆਫ ਕਰਕੇ ਬੁਲੇਟ ਨਿਕਲ ਗਈ ਥੀ ਬਟ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਗੋਲੀ ਉਹਦੀ ਬੱਖੀ 'ਚ ਲੱਗੀ ਜਿਹਦੇ ਕਰਕੇ ਉਹਦੀ ਫਿਰ ਹਸਪੀਟਲ ਜਾ ਕੇ ਡੈਥ ਹੋ ਗਈ ਸੀਗੀ ਤੇ ਪੁਲਿਸ ਨੇ ਇਮੀਡੀਏਟਲੀ ਮਰਡਰ ਦੀ ਐਫਆਈਆਰ ਦਰਜ ਕੀਤੀ ਤੇ ਅਗੇ ਤਫਤੀਸ਼ ਕੀਤੀ ਤੇ ਇਹਨਾਂ ਦੇ 12 13 ਸਾਥੀਆਂ ਨੂੰ ਜੋ ਫਰੈਂਡਸ ਐਨ ਅਸੋਸੀਏਟ ਸੀਗੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ ਸੀਗਾ ਤੇ ਕੱਲ अर्ਲੀ ਮਾਰਨਿੰਗ ਚਾਰ ਜੋ ਮੇਨ ਅਕਿਊ ਸੀਗੇ ਫਾਇਰਿੰਗ ਦੇ ਜੋ ਸ਼ੂਟਰ ਸੀਗੇ ਉਹਨਾਂ ਨੂੰ ਤਰਨ ਤਰਨ ਤੋਂ ਖੰਨਾ ਪੁਲਿਸ ਨੇ ਐਸਪੀਡੀ ਦੀ ਓਵਰਆਲ ਸੁਪਰਵਾਈਜ਼ਨ ਦੇ ਅੰਡਰ ਸੀਆਈਏ ਦੀ ਟੀਮਸ ਪੂਰੀ ਜਿਨ੍ਹਾਂ ਦੇ ਨਾਲ ਡੀਐਸਪੀਡੀ ਤੇ ਡੀਐਸਪੀ ਸਮਰਾਲਾ ਵੀ ਸੀਗੇ ਇਹਨਾਂ ਨੇ ਜਾ ਕੇ ਚਾਰੋਂ ਕੇ ਚਾਰੋਂ ਅਕਿਊਜ਼ਡ ਜਿਨ੍ਹਾਂ ਦੇ ਵਿੱਚੋਂ ਮੇਨ ਜੋ ਹੈ ਉਹ ਹਰਕਰਨ ਏਲੀਅਸ ਕਰਨ ਮਾਧਪੁਰ ਤੇ ਗੁਰਤੇਸ਼ ਤੇਜੀ ਏਲੀਅਸ ਤੇਜੀ ਚੱਕ ਆ ਦੋਨੋਂ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਦੇ ਨਾਲ ਇਹਨਾਂ ਦੇ ਹੋਰ ਸਾਥੀ ਰਾਜਵੀਰ ਰੈਜ਼ੀਡੈਂਟ ਆਫ ਮਾਧਪੁਰ ਹੈਗਾ ਤੇ ਇੱਕ ਜੱਸਾ ਹੈਗਾ ਉਹ ਚੱਕਸਰ ਆਇਦਾ ਹੈਗਾ ਇਹ ਚਾਰੋਂ ਕੇ ਚਾਰੋਂ ਨੂੰ ਫੜ ਲਿਆ ਸੀਗਾ ਤੇ ਇਹਨਾਂ ਦੀ ਜਦੋਂ ਤਫ਼ਤੀਸ਼ ਕੀਤੀ ਜਦੋਂ ਇੰਟਰੋਗੇਸ਼ਨ ਕੀਤੀ ਤੇ ਇਹਨਾਂ ਨੇ ਦੱਸਿਆ ਕੀ ਕੁਝ ਦਿਨ ਪਹਿਲਾਂ ਜੋ ਧਰਮਵੀਰ ਤੇ ਉਹਦੇ ਸਾਥੀਆਂ ਨੇ ਕਰਨ ਮਾਧਪੁਰ ਜੋ ਛੋਟਾ ਗੈਂਗਸਟਰ ਹੈਗਾ ਉਹਦੇ ਫਾਦਰ ਦੇ ਨਾਲ ਇਹਨਾਂ ਲੜਾਈ ਝਗੜਾ ਕਰਕੇ ਉਹਨੂੰ ਕੁੱਟਿਆ ਸੀਗਾ ਤੇ ਆ ਇਹਨਾਂ ਦੀ ਵਜਾਇ ਰੰਜਿਸ਼ ਸੀਗੀ ਇਸ ਫਾਇਰਿੰਗ ਦੇ ਲਈ ਤੇ ਇਹਨਾਂ ਨੇ ਉਸ ਦਾ ਬਦਲਾ ਲੈਣ ਦੇ ਲਈ ਆ ਫਾਇਰਿੰਗ ਕੀਤੀ ਸੀਗੀ ਤੇ ਇਹਨਾਂ ਨੇ ਅੱਗੇ ਫਿਰ ਦੱਸਿਆ ਸਾਨੂੰ ਕਿ ਜੋ ਦੌਰਾਨੇ ਇਹਨਾਂ ਨੇ ਜੋ ਵਾਰਦਾਤ ਵੇਲੇ ਜੋ ਅਸਲਾ ਵਰਤ ਉਹਨੂੰ ਇੱਥੇ ਆ ਜੋ ਬਿਲਡਿੰਗ ਹੈਗੀ ਇੱਕ ਡੀਫੰਕ ਟੋਲ ਪਲਾਜ਼ਾ ਹੈਗਾ ਕੁਬਾ ਪਿੰਡ ਦੇ ਨੇੜੇ ਇੱਥੇ ਹੀ ਨਾ ਨੇ ਇਸ ਬਿਲਡਿੰਗ ਦੇ ਵਿੱਚ ਕਿਉਂਕਿ ਆ ویرਾਨ ਬਿਲਡਿੰਗ ਹੈਗੀ ਇੱਥੇ ਲਕੋ ਕੇ ਚਲੇਗੇ ਸੀਗੇ ਤੇ ਇਹਨਾਂ ਨੇ ਵੈਪਨ ਬਾਰੇ ਦੱਸਿਆ ਤੇ ਇਹਨਾਂ ਨੇ ਐਗਜ਼ੈਕਟ ਲੋਕੇਸ਼ਨ ਕਿਉਂਕਿ ਪੁਲਿਸ ਨੂੰ ਕਨਫਰਮ ਕਰਨੀ ਸੀ ਕਿ ਪੁਲਿਸ ਇਹਨਾਂ ਨੂੰ ਨਾਲ ਲੈ ਕੇ ਆਈ ਸੀਗੀ ਜਦੋਂ ਪੁਲਿਸ ਇੱਥੇ ਪਹੁੰਚੀ ਤੇ ਜਿੱਥੇ ਇਹਨਾਂ ਨੇ ਵੈਪਨ ਲਕੋਇਆ ਸੀਗਾ ਤੇ ਜਿਵੇਂ ਹੀ ਵੈਪਨ ਦੇ ਕੋਲ ਪਹੁੰਚੇ ਤੇ ਕਰਨ ਹਰਕਰਨ ਉਰਫ ਕਰਨ ਨੇ ਵੈਪਨ ਕਾਢਿਆ ਆਪਣਾ ਜੋ 32 बोर ਪਿਸਟਲ ਹੈਗੀ ਤੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਤੇ ਕਿਉਂਕਿ ਉਹ ਛੋਟੀ ਜਿਹੀ ਜਗ੍ਹਾ ਸੀਗੀ ਇਮੀਡੀਟਲੀ ਪੁਲਿਸ ਨੇ ਆਪਣੇ ਸੈਲਫ ਡਿਫੈਂਸ ਦੇ ਉਹਨੂੰ ਤਾਂ ਕਿ ਉਹ ਪੁਲਿਸ ਕਸਟਡੀ ਤੋਂ ਭੱਜ ਨਾ ਜਾਏ ਤੇ ਉਹਦੇ ਉੱਪਰ ਫਾਇਰਿੰਗ ਕਰਕੇ ਉਹਨੂੰ ਕਾਬੂਚ ਕੀਤਾ ਤੇ ਇਸ ਪੂਰੇ ਪਰਕਰਨ ਦੇ ਵਿੱਚ ਪੁਲਿਸ ਦੇ ਜੋ ਸੀਆਈ ਚਾਰਜ ਉਨਾਂ ਨੂੰ ਵੀ ਉਹਨਾਂ ਦੀ ਪਟੜ ਦੇ ਵਿੱਚ ਗੋਲੀ ਵਜੀ ਤੇ ਜੋ ਅਕਿਊਜ਼ਡ ਹੈਗਾ ਇਹਨੂੰ ਕਾਬੂ ਕਰਨ ਦੇ ਲਈ ਇਹਦੇ ਜੋ ਘੁੰਘਟਣਾ ਹੈਗਾ ਉਹਦੇ ਉੱਪਰ ਵੀ ਗੋਲੀ ਵਜੀ ਤੇ ਇਹਨੂੰ ਕਾਬੂ ਕਰ ਲਿਆ ਗਿਆ ਜਿਹਦਾ ਦੂਜਾ ਸਾਥੀ ਗੁਰਤੇਜ ਤੇਜੀ ਸੀਗਾ ਕਿਉਂਕਿ ਆ ਜੋ ਵੈਪਨ ਨੂੰ ਲਕਾਉਣ ਦੀ ਜਗ੍ਹਾ ਫਰਸਟ ਫਲੋਰ ਤੇ ਸੀ ਤੇ ਉੱਥੇ ਵੱਡੀ ਵੱਡੀ ਖਿੜਕੀਆਂ ਖੁੱਲੀ ਜਗ੍ਹਾ ਹੈ ਉਤੋਂ ਉਹਨੇ ਛਾਲ ਮਾਰਤੀ ਭਜਣ ਦੇ ਲਈ ਤੋ ਜਦੋਂ ਉਹਨੇ ਇੰਨੀ ਉੱਪਰ ਤੋਂ ਛਾਲ ਮਾਰੀ ਤੇ ਉਹਦਾ ਵੀ ਇੱਕ ਗੋਡੇ 'ਚ ਆਈ ਥਿੰਕ ਥੋੜੀ ਇੰਜਰੀ ਹੈਗੀ ਤੇ ਦੋਨੋਂ ਹੀ ਪੈਰਾਂ ਦੀ ਜੋ ਐਂਕਲਸ ਹੈ ਉੱਥੇ ਵੀ ਇੰਜਰੀ ਦੱਸਦਾ ਹੈਗਾ ਤੇ ਦੋਨੋਂ ਕੇ ਦੋਨੋਂ ਅਕਿਊਜ਼ ਨੂੰ ਮੌਕੇ ਤੇ ਹੀ ਫੜ ਲਿਆ ਗਿਆ ਸੀਗਾ ਵਾਪਸ ਤੇ ਇਹਨਾਂ ਨੂੰ ਇਲਾਜ ਦੇ ਲਈ ਸਿਵਲ ਹਸਪੀਟਲ ਸਮਰਾਲਾ ਲੈ ਕੇ ਜਾਇਆ ਗਿਆ ਤੇ ਇਹਦੇ ਨਾਲ ਨਾਲ ਸਾਡੇ ਸੀਆਈ ਇਨਚਾਰਜ ਜਿਨ੍ਹਾਂ ਨੇ ਬਹੁਤ ਹੀ ਬਹਾਦੂਰੀ ਦੇ ਨਾਲ ਇਹਨਾਂ ਦੋਨਾਂ ਨੂੰ ਕਾਬੂ ਵੀ ਕੀਤਾ ਤੇ ਉਹਨਾਂ ਨੂੰ ਵੀ ਜੋ ਬੁਲੇਟ ਇੰਜਰੀ ਹੋਈ ਹੈ ਉਹਨਾਂ ਦਾ ਵੀ ਇਲਾਜ ਸਿਵਲ ਹਸਪੀਟਲ ਸਮਰਾਲਾ ਵਿੱਚ ਕੀਤਾ ਜਾ ਰਿਹਾ ਹੈਗਾ ਤੇ ਅੱਗੇ ਵੀ ਜੋ ਵੈਪਨਸ ਹੈ ਇਹਨਾਂ ਦੀ ਐਫਐਸਐਲ ਕਰਾਈ ਜਾਏਗੀ ਤੇ ਇਹਨਾਂ ਨੂੰ ਮੈਚ ਕੀਤਾ ਜਾਏਗਾ ਉਸ ਇਨ ਦੀ ਫਾਇਰਿੰਗ ਵਾਲੇ ਇਨਸੀਡੈਂਟ ਦੇ ਨਾਲ ਤੇ ਹੋਰ ਵੀ ਅਗਰ ਇਹਨਾਂ ਦੀ ਪੁੱਛਗਿੱਛ ਦੌਰਾਨ ਕੁਝ ਹੋਰ ਵੀ ਅਗਰ ਅ ਇਨਸੀਡੈਂਟਸ ਬਾਰੇ ਅਗਰ ਪਤਾ ਲੱਗਦਾ ਹੈਗਾ ਤੇ ਹੋਰ ਵੀ ਅਗਰ ਖੁਲਾਸੇ ਅਗਰ ਹੁੰਦੇ ਤਾਂ ਉਹ ਵੀ ਮੀਡੀਆ ਦੇ ਨਾਲ ਅਸੀਂ ਟਾਈਮ ਟੂ ਟਾਈਮ ਸਾਂਝਾ ਕਰ ਦਾਂਗੇ ਜਿਵੇਂ ਮੈਂ ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਆ ਜਿਹੜੇ ਮਾੜੇ ਬੰਦੇ ਹੁੰਦੇ ਆ ਕੋਈ ਵੀ ਇਨਸੀਡੈਂਟ ਨੂੰ ਵਰਤੋ ਕਰਕੇ ਆਮ ਲੋਕਾਂ ਨੂੰ ਫਿਰ ਹੋਰ ਡਰਾਣਾ ਚਾਹੁੰਦੇ ਤੋਂ ਉਦਾਂ ਦੀ ਹੀ ਇੱਕ ਪੋਸਟ ਸੀਗੀ ਕਿਉਂਕਿ ਇਹਨਾਂ ਦੀ ਜੋ ਆਪਣੀ ਰਾਂਜੀਸ ਸੀਗੀ ਉਹ ਆਪਣਾ ਇੱਕ ਜੋ ਰੀਸੈਂਟਲੀ ਇਹਨਾਂ ਦੇ ਜੋ ਇੱਕ ਕਰਨ ਮਾਦਪੁਰ ਹੈਗਾ ਇਹਦੇ ਫਾਦਰ ਦੇ ਨਾਲ ਜੋ ਧਰਮਾ ਉਹਦੇ ਸਾਥੀਆਂ ਦਾ ਜੋ ਲੜਾਈ ਝਗੜਾ ਹੋਇਆ ਸੀਗਾ ਉਦੇ ਕਰਕੇ ਹੀ ਇਹਨਾਂ ਨੇ ਆ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਤੇ ਉਦਾਂ ਦੀ ਕੋਈ ਗੱਲ ਨਹੀਂ ਹੈ ਬਟ ਹਾਂ ਉਹਨਾਂ ਨੇ ਸ਼ਾਇਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਔਰ ਅੱਗੇ ਡਰਾਉਣ ਦੇ ਲਈ ਇੱਕ ਜਾਲੀ ਜੀ ਪੋਸਟ ਪਾਈ ਸੀਗੀ ਬਟ ਅੱਗੇ ਉਹ ਵੀ ਪੁਲਿਸ ਤਫਤੀਸ਼ ਕਰ ਰਹੀ ਉਹਨਾਂ ਨੂੰ ਵੀ ਅੱਗੇ ਕੇਸ ਦੇ ਵਿੱਚ ਵੀ ਨਾਮਿਨੇਟ ਵੀ ਕੀਤਾ ਗਿਆ ਤੇ ਅੱਗੇ ਉਹਨਾਂ ਦੇ ਉੱਪਰ ਵੀ ਫਿਰ ਵੰਡੇ ਕਾਰਵਾਈ ਕੀਤੀ ਜਾਏਗੀ ਕਿਉਂਕਿ ਦੇਖਿਓ ਜਿਵੇਂ ਜਿਸ ਪੋਸਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਉਹਦਾ ਵੀ ਅਫੀਲੀਏਸ਼ਨ ਉਹਨ ਪਰਸਨ ਦੇ ਨਾਲ ਹੈਗਾ ਉਹਨ ਗੈਂਗਸਟਰਜ਼ ਦੇ ਨਾਲ ਹੈਗਾ ਤੇ ਪੁਲਿਸ ਤਫਤੀਸ਼ ਕਰਨ ਦੇ ਲਈ ਮੌਕੇ ਦੀ ਪੂਰੀ ਕੀ ਪੂਰੀ ਕਿਉਂਕਿ ਅਸੀਂ ਕਿਸੇ ਵੀ ਚੀਜ਼ ਨੂੰ ਲਾਈਟਲੀ ਨਹੀਂ ਲੈ ਸਕਦੇ ਤਾਂ ਉਹਨੂੰ ਵੀ ਅਸੀਂ ਕੁਐਸਚਨਿੰਗ ਕਰਕੇ ਉਹਦੇ ਵਿੱਚ ਵੀ ਅਗਰ ਕੋਈ ਸਚਾਈ ਨਿਕਲਦੀ ਔਰ ਹੋ ਸਕਦਾ ਹੈ ਕਿ ਇੱਥੇ ਕਿਸੇ ਔਰ ਨੂੰ ਅਗਰ ਇਸ ਇਨਸੀਡੈਂਟ ਤੋਂ ਬਾਰੇ ਬਾਦ ਕਿਸੇ ਨੂੰ ਇਹਨਾਂ ਨੇ ਥ੍ਰੈਟ ਕਾਲ ਵਗੈਰਾ ਕੀਤੀ ਹੋਈ ਤਾਂ ਉਹਦਾ ਵੀ ਪੂਰਾ ਕਪੂਰਾ ਤਫਤੀਸ਼ ਕਰਨੀ ਬਣਦੀ ਹੈਗੀ ਤਾਂ ਉਹਦੀ ਕੁਐਸਚਨਿੰਗ ਜਾਰੀ ਹੈਗੀ ਤੇ ਉਹਦਾ ਵੀ ਪੁਲਿਸ ਪੂਰਕ ਪੂਰੇ ਵੈਰੀਫਿਕੇਸ਼ਨ ਕਰ ਰਹੀ ਹੈ। ਅ ਇੱਕ ਦਾ ਹੈਗਾ ਹਰਕਰਨ ਏਲੀਅਸ ਕਰਨ ਮਾਧਪੁਰ ਜਿਹਦੀ ਜਿਹਦੇ ਕੋਲ ਉਸ ਦਿਨ ਮੌਕੇ ਇਨਸੀਡੈਂਟ ਦੇ ਵਾਲੇ ਦਿਨ ਬੱਤੀ ਬੋਰ ਦੀ 30 ਬੋਰ ਦਾ ਇੱਕ ਪਿਸਟਲ ਸੀਗਾ। ਇਹਦੀ ਹੀ ਗੋਲੀ ਨਾਲ ਗੁਰਵਿੰਦਰ ਦੀ ਡੈਥ ਹੋਈ ਹੈ ਤੇ ਇਹਦੇ ਨਾਲ ਗੁਰਤੇਜ ਏਲੀਅਸ ਤੇਜੀ ਅਚਕ ਸਰਾਈ ਦਾ ਰਹਿਣ ਵਾਲਾ ਹੈਗਾ ਐਨ ਵੀ ਉਸ ਦਿਨ ਫਾਇਰਿੰਗ ਕੀਤੀ ਸੀਗੀ ਇਹਦੇ ਕੋਲ ਉਸ ਦਿਨ ਬੱਤੀਪੁਰ ਦਾ ਪਿਸਤਲ ਸੀਗਾ ਤੇ ਇਹ ਨਾਲ ਦੇ ਨਾਲ ਦੋ ਹੋਰ ਇਹਨਾਂ ਦੇ ਸਾਥੀ ਜਿਹਦਾ ਨਾਮ ਰਾਜਪੀਰ ਹੈਗਾ ਉਹ ਚਕਸਰਾਇ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਸਪ੍ਰੀਤ ਉਰਫ ਜੱਸਾ ਹੈਗਾ ਜੋ ਮਾਤਪੁਰ ਦਾ ਰਹਿਣ ਵਾਲਾ ਹੈਗਾ ਇੱਕ ਸੀਆਈ ਇਨਚਾਰਜ ਸਾਡੇ ਸਬ ਇਨਸਪੈਕਟਰ ਨਰਪਿੰਦਰ ਨੂੰ ਥਾਈ ਦੇ ਵਿੱਚ ਉਹਨਾਂ ਦੇ ਗੋਲੀ ਵਜੀਏ ਬਟ ਉਹ ਬਿਲਕੁਲ ਠੀਕ ਹੈ ਕੋਈ ਘਬਰਾਣ ਦੀ ਲੋੜ ਨਹੀਂ ਹੈਗੀ ਆਊਟ ਆਫ ਡੇਂਜਰ ਨੇ ਬਟ ਉਹਨਾਂ ਦਾ ਵੀ ਇਲਾਜ ਚੱਲ ਰਿਹਾ ਹੈ